ਗਰੀਬ ਲੋਕਾਂ ਦੇ ਲਈ ਬਣੇ ਮਸੀਹਾ ਅਤੇ ਲੋਕਾਂ ਦਾ ਦਰਦ ਸਮਝਣ ਵਾਲੇ ਡਾਕਟਰ ਦੀ ਕੀਤੀ ਗਈ ਬਦਲੀ। ਅੱਜ ਪਿੰਡਾਂ ਦੀਆਂ ਪੰਚਾਇਤਾਂ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਸਿਵਲ ਸਰਜਨ ਨੂੰ ਮੰਗ ਪੱਤਰ ਦੇ ਕੇ ਕੀਤੀ ਮੰਗ ਕਿ ਉਸ ਦੀ ਬਦਲੀ ਕੀਤੀ ਜਾਵੇ ਰੱਦ। ਮਾਮਲਾ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲੰਬੇ ਸਮੇਂ ਤੋਂ ਤੈਨਾਤ ਰਹੇ ਹੱਡੀਆਂ ਦੇ ਮਾਹਰ ਡਾਕਟਰ ਧੀਰਜ ਗੋਇਲ ਦੀ ਬਦਲੀ ਦਾ, ਜਿੱਥੇ ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਇਹ ਇਹ ਡਾਕਟਰ ਲੋਕਾਂ ਦੇ ਲਈ ਮਸੀਹਾ ਸੀ ਅਤੇ ਲੋਕਾਂ ਦੇ ਹਰ ਵੇਲੇ ਇਹ ਦਰਦ ਸਮਝਣ ਵਾਲਾ ਡਾਕਟਰ ਸੀ, ਲੇਕਿਨ ਹੁਣ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਇਸ ਦੀ ਬਦਲੀ ਜਿਹੜੀ ਉਹ ਬਾਦਲ ਵਿਖੇ ਕਰ ਦਿੱਤੀ ਗਈ ਹੈ ਅਤੇ ਉਹਨਾਂ ਕਿਹਾ ਕਿ ਇਸ ਦੇ ਨਾਲ ਜਿਹੜਾ ਹੈ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਫਰਕ ਪਵੇਗਾ। ਇਸ ਨੂੰ ਲੈ ਕੇ ਉਹਦੀ ਬਦਲੀ ਦੀ ਅਮ, ਆਪਣਾ ਬਦਲੀ ਰੱਦ ਕਰਨ ਦੀ ਮੰਗ ਨੂੰ ਲੈ ਕੇ ਇਹਨਾਂ ਵੱਲੋਂ ਜਿਹੜਾ ਹੈ ਅੱਜ ਬਠਿੰਡਾ ਦੇ ਸਿਵਲ ਸਰਜਨ ਨੂੰ ਇੱਕ ਮੰਗ ਪੱਤਰ ਦਿੱ- ਵੀ ਇਹਨਾਂ ਨੂੰ ਦਿੱਤਾ ਗਿਆ ਅਤੇ ਇਹਨਾਂ ਦਾ ਕਹਿਣਾ ਹੈ ਕਿ ਅਗਰ ਉਸ ਦੀ ਬਦਲੀ ਨੂੰ ਆਪਣਾ ਤੁਰੰਤ ਰੱਦ ਨਾ ਕੀਤਾ ਗਿਆ ਤਾਂ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਕੀਤਾ ਜਾਵੇਗਾ ਔਰ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਉਹਨਾਂ ਵੱਲੋਂ ਇੱਕ ਵੱਡਾ ਸੰਘਰਸ਼ ਜਿਹੜਾ ਉਹ ਵਿੱਢਿਆ ਜਾਵੇਗਾ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਅਤੇ ਕਿਸਾਨ ਆਗੂ ਨੇ ਜਿਹੜੇ ਇੱਥੇ ਆਏ ਹੋਏ ਹਨ ਅਤੇ ਉਹਨਾਂ ਵੱਲੋਂ ਡਾਕਟਰ ਧੀਰਜ ਗੋਇਲ, ਜੋ ਹੱਡੀਆਂ ਦੇ ਮਾਹਰ ਡਾਕਟਰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਸ ਤੋਂ ਪਹਿਲਾਂ ਰਹੇ ਹਨ, ਹੁਣ ਉਹਨਾਂ ਦੀ ਬਦਲੀ ਬਾਦਲ ਵਿਖੇ ਹੋ ਚੁੱਕੀ ਹੈ ਅਤੇ ਉਹਨਾਂ ਦੀ ਬਦਲੀ ਦੀ ਅਹ, ਬਦਲੀ ਰੱਦ ਕਰਨ ਦੀ ਮੰਗ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਇੱਕ ਬਠਿੰਡਾ ਦੇ ਸਿਵਲ ਸਰਜਨ ਨੂੰ ਮੰਗ ਪੱਤਰ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਕਿਸਾਨ ਆਗੂ ਰੇਸ਼ਮ ਸਿੰਘ ਯਾਤਰੀ।
ਹਾਂਜੀ ਸਰ, ਕੀ ਨਾਮ ਹੈ ਜੀ, ਕਿਸ ਮੁੱਦੇ ਨੂੰ ਲੈ ਕੇ ਜਿਹੜਾ ਤੁਸੀਂ ਅੱਜ?
ਮੈਂ ਰੇਸ਼ਮ ਸਿੰਘ ਯਾਤਰੀ। ਸਾਡਾ ਜਿਹੜਾ ਅੱਜ ਦਾ ਮੇਨ ਮੁੱਦਾ, ਇੱਥੇ ਇੱਕ ਕਾਫੀ ਲੰਮੇ ਸਮੇਂ ਤੋਂ ਹੱਡੀਆਂ ਦੇ ਮਾਹਰ ਡਾਕਟਰ ਧੀਰਜ ਗੋਇਲ, ਹੋਰ ਵੀ ਬਹੁਤ ਡਾਕਟਰ ਨੇ ਜਿਹੜੇ ਸਤਿਕਾਰਯੋਗ ਨੇ, ਬੜਾ ਅ, ਸੁਚੱਜੇ ਢੰਗ ਦੇ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਪਰ ਉਹ ਇੱਕ ਲੋਕਾਂ ਦੇ ਜੇ ਕਹਿ ਲਈਏ ਹਮਦਰਦ ਸੀ, ਹਰ ਇੱਕ ਦੀ ਬਾਂਹ ਫੜਨ ਵਾਲੇ, ਹਰ ਇੱਕ ਦੇ ਦਿਲ ਤੇ ਚੜ੍ਹੇ ਹੋਏ ਸੀ। ਕੋਈ ਅ, ਬੰਦੇ ਸਾਰੇ ਹੀ ਡਾਕਟਰ ਕਹਿ ਲਈਏ ਸਤਿਕਾਰਯੋਗ ਹੁੰਦੇ ਨੇ, ਅੱਡੋ ਅੱਡ ਹਰ ਇੱਕ ਦਾ ਆਪੋ ਆਪਣਾ ਤਜਰਬਾ। ਜਿਸ ਕਰਕੇ ਅੱਜ ਅਸੀਂ ਚਾਰ ਪੰਜ ਦਿਨਾਂ ਤੋਂ ਦੇਖ ਰਹੇ ਸੀ ਕੋਈ ਡਾਕਟਰ ਸਾਹਿਬ ਇੱਥੇ ਆਪਰੇਸ਼ਨ ਨਹੀਂ ਕਰਨਾ ਹੈ। ਬੜੇ ਵਿਚਾਰੇ ਬਜ਼ੁਰਗ ਮਾਤਾਵਾਂ ਜਾਂ ਕਿਸੇ ਦੀ ਲੱਤ ਬਾਂਹ ਟੁੱਟੀ ਆ, ਬੜੇ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਅੱਜ ਤੱਕ ਆਪਰੇਸ਼ਨ ਨਹੀਂ ਹੋਇਆ। ਅੱਜ ਅਸੀਂ ਮਜਬੂਰੀ ਵੱਸ ਪਿੰਡਾਂ ਦੇ ਸਰਪੰਚ, ਪਿੰਡਾਂ ਦੀਆਂ ਪੰਚਾਇਤਾਂ, ਕਲੱਬ, ਜਥੇਬੰਦੀਆਂ ਇਕੱਠੇ ਹੋ ਕੇ ਸਾਡੇ ਸਿਵਲ ਸਰਜਨ ਨੂੰ ਬੇਨਤੀ ਕਰਨ ਆਏ ਸੀ ਕਿ ਜਿਹੜੇ ਸਾਡੇ ਇਲਾਕੇ ਦੀ ਮੰਗ ਆ, ਡਾਕਟਰ ਸਾਰੇ ਸਤਿਕਾਰਯੋਗ ਨੇ, ਫੇਰ ਕਹੂੰ ਮੈਂ ਕਿ ਉਹ ਇੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਿਆ, ਲੋਕਾਂ ਦੇ ਦਿਲਾਂ ਤੇ ਚੜ੍ਹੇ ਹੋਏ ਨੇ, ਲੋਕਾਂ ਦੀ ਹਰ ਇੱਕ ਭਾਵਨਾ ਸਮਝਦੇ ਨੇ ਕਿ ਉਹ ਸਾਡੇ ਸਤਿਕਾਰਯੋਗ ਡਾਕਟਰ ਜਿਹੜੇ ਇੱਥੋਂ ਬਦਲ ਕੇ ਆਪਣੇ ਅਹ, ਬਾਦਲ ਹਸਪੀਟਲ ਦੇ ਵਿੱਚ ਭੇਜਣ, ਉਹ ਸਾਡੇ ਬਠਿੰਡੇ ਹਸਪੀਟਲ ਦੇ ਵਿੱਚ ਲਿਆਂਦੇ ਜਾਣ, ਕਿਉਂਕਿ ਸਰਕਾਰਾਂ ਬੜੇ ਦਾਅਵੇ ਕਰਦੀਆਂ ਨੇ ਕਿ ਜਿਹੜੇ ਵੱਡੇ ਹਸਪੀਟਲ ਬੜੇ ਚੰਗੇ ਡਾਕਟਰ ਲਾਵਾਂਗੇ, ਲੋਕ ਜਿਨ੍ਹਾਂ ਨੂੰ ਚਾਹੁੰਦੇ ਨੇ ਲਾਵਾਂਗੇ, ਪਰ ਅੱਜ ਲੋਕਾਂ ਦੀ ਮੰਗ ਹੈ ਕਿ ਉਹ ਡਾਕਟਰ ਹੱਡੀਆਂ ਦੇ ਮਾਹਰ ਨੇ ਜਿਹੜੇ, ਉਹਨਾਂ ਨੂੰ ਮੁੜ ਇੱਥੇ ਲਿਆਂਦਾ ਜਾਵੇ। ਅਸੀਂ ਇਸ ਕਰਕੇ ਅੱਜ ਇੱਥੇ ਇਕੱਠੇ ਹੋਏ ਹਾਂ। ਜੇਕਰ ਸਰਕਾਰ ਜਾਂ ਸਾਡਾ ਇੱਥੋਂ ਦਾ ਪ੍ਰਸ਼ਾਸਨ ਨਾ ਗੌਰ ਕਰੂ ਤਾਂ ਮਜਬੂਰੀ ਵਸ ਸਾਨੂੰ ਅੱਗੇ ਕਦਮ ਚੱਕਣ ਲਈ ਮਜਬੂਰ ਹੋਣਾ ਪਊ। ਇਸ ਕਰਕੇ ਬੇਨਤੀ ਹੈ ਸਾਡੇ ਇਹ ਸਮੁੱਚੇ ਜਿੰਨੇ ਖੜੇ ਆ ਕਿ ਜਿਹੜੇ ਡਾਕਟਰ ਸਾਹਿਬ ਨੇ ਉਹ ਜ਼ਰੂਰ ਇੱਥੇ ਸ਼ਿਫਟ ਕਰਕੇ ਬਠਿੰਡੇ ਲਿਆਂਦੇ ਜਾਣ।
ਕੀ ਲੱਗ ਰਿਹਾ ਹੈਗਾ ਵੀ ਤੁਸੀਂ ਮੰਗ ਪੱਤਰ ਦਿੱਤਾ ਗਿਆ ਵੀ ਉਹਨੂੰ ਵਾਪਸ ਲੈ ਲੈ ਲੈਣਗੇ?
ਦੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾ, ਲੋਕ ਚਾਹੁੰਦੇ ਨੇ ਵੀ ਡਾਕਟਰ ਸਾਹਿਬ ਚੰਗੇ ਨੇ। ਮੈਂ ਪਹਿਲਾਂ ਕਿਹਾ ਸਾਰੇ ਹੀ ਚੰਗੇ ਨੇ, ਮਾੜਾ ਕੋਈ ਨਹੀਂ ਡਾਕਟਰ ਸਾਹਿਬ, ਕਿ ਜ਼ਰੂਰ ਸਰਕਾਰ ਜਾਂ ਇੱਥੋਂ ਦਾ ਪ੍ਰਸ਼ਾਸਨ ਗੌਰ ਕਰਕੇ ਲਿਆਓ। ਜੇਕਰ ਨਾ ਲਿਆਉਣਗੇ ਤਾਂ ਫਿਰ ਲੋਕਾਂ ਦਾ ਹੜ੍ਹ ਆ ਜਿਹੜਾ, ਲੋਕ ਜਿਹਨੂੰ ਚਾਹੁੰਦੇ ਹੁੰਦੇ ਨੇ ਉਹਨੂੰ ਲਿਆਉਂਦੇ ਨੇ, ਉਹ ਪਤਾ ਨਹੀਂ ਕਿੱਧਰ ਨੂੰ ਚੱਲੂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਪ੍ਰਸ਼ਾ ਪ੍ਰਸ਼ਾਸਨ ਨੂੰ ਕਿ ਤੁਹਾਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਜੇ ਲੋਕਾਂ ਦਾ ਅਹ, ਮੰਨਿਆ, ਲੋਕਾਂ ਦਾ ਅਹ, ਚਾਹੁਣਾ ਜਾਂ ਲੋਕਾਂ ਨੂੰ ਪਸੰਦ ਆ ਉਹ ਡਾਕਟਰ ਸਾਹਿਬ, ਉਹ ਬੇਨਤੀ ਹੈ ਸਾਡੀ ਕਿ ਇੱਥੇ ਵਾਪਸ ਉਹ ਹਸਪੀਟਲ ਲਿਆਂਦੇ।